ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ ਤੇਰੇ ਚੋ ਜੋ ਚੋਜੀਆ ਭੁੱਲਦੇ ਨਹੀਂ। ਤੇਰੇ ਪਿਆਰ ਦੇ ਪਏ ਜੋ ਪੇਚ ਪੀਚੇ, ਨਵਾਂ ਸਮੇਂ ਦਿਆਂ ਨਾਲ ਵੀ ਖੁੱਲ੍ਹਦੇ ਨਹੀਂ। ਲੱਖਾਂ ਜੁਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਕੌਤਕ ਦੇ ਤੁੱਲਦੇ ਨਹੀਂ। ਛਤਰ ਧਾਰੀਆਂ ਦੇ ਸਿਰ ਤੇ ਛਤਰ ਜਿਵੇਂ ਤੇਰੀ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ। ਪਰਬਤ ਕਰਨੀਆਂ ਦਾ ਟਿੱਲਾ ਵੀਰਤਾ ਦਾ ਤੇਰੇ ਤੀਰ ਦੀ ਨੋਕ ਤੇ ਤੁੱਲ ਜਾਵੇ। ਮਾਣ ਕਰੀਏ, ਗੁਰੂ ਗੋਬਿੰਦ ਸਿੰਘ ਵਰਗਾ ਬਾਪ ਕਿਸੇ ਕੋਲ ਨਹੀਂ ਹੈਗਾ। ਪਰਬਤ ਕਰਨੀਆਂ ਦਾ ਟਿੱਲਾ ਵੀਰਤਾ ਦਾ ਤੇਰੇ ਤੀਰ ਦੀ ਨੋਕ ਤੇ ਤੁੱਲ ਜਾਵੇ। ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ ਤੇਰੇ ਘੋੜੇ ਦੇ ਪੈਰਾਂ ਵਿੱਚ ਰੁੱਲ ਜਾਵੇ। ਲੱਗੇ ਦਾਗ ਗੁਲਾਮੀ ਦੇ ਧੋਣ ਖਾਤਰ ਖੂਨ ਤੇਰੇ ਅਜੀਤ ਦਾ ਡੁੱਲ੍ਹ ਜਾਵੇ। ਸੁਣ ਕੇ ਸਾਕਾ ਸਰਹੰਦ ਦਾ ਹੱਸ ਛੱਡੇਂ, ਵੇਖ ਰੋਣਾ ਯਕੂਬ ਨੂੰ ਭੁੱਲ ਜਾਵੇ। ਤੇਰੀ ਬਾਂਕੀ ਕਮਾਨ ਦੇ ਗੋਸ਼ਿਆਂ ਨੂੰ ਜਿੱਤ ਵੀਰਤਾ ਆਣ ਪ੍ਰਣਾਮ ਕਰਦੀ, ਤੇਰੇ ਸੇਵਕਾਂ ਦੇ ਜਿੱਥੇ ਲਹਿਣ ਜੋੜੇ, ਮੁਕਤੀ ਆਣ ਕੇ ਉੱਥੇ ਵਿਸ਼ਰਾਮ ਕਰਦੀ। ਗੁਰੂ ਗੋਬਿੰਦ ਸਿੰਘ ਮਹਾਰਾਜ, ਸੰਸਾਰ ਦੇ ਰੂਏ ਜ਼ਮੀਨ ਬ੍ਰਹਿਮੰਡ ਦੇ ਅੰਦਰ ਤੇਰੇ ਵਰਗੀ ਤਾਕਤ ਕਿਤੇ ਨਹੀਂ ਹੈਗੀ। ਤੋ ਏਡੇ ਵੱਡੇ ਮਹਾਨ ਮਹਾਂਬਲੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਿੱਖ ਹੋਣਾ, ਸਾਧ ਸੰਗਤ, ਦੁਨੀਆ ਦਾ ਸਭ ਤੋਂ ਵੱਡਾ ਸਨਮਾਨ ਹੈ। ਸਭ ਤੋਂ ਸਿੱਖ ਹੋਣਾ ਹੀ ਬੜਾ ਵੱਡਾ ਸਨਮਾਨ ਹੈ। ਤੇ ਸਿੱਖ ਦੀ ਨਿਸ਼ਾਨੀ ਕੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ। ਉਹਦੇ ਕੋਲ ਗੁਰੂ ਦੀ ਸਿੱਖਿਆ ਹੋਵੇ, ਇਹ ਗੁਰੂ ਦੀ ਦੌਲਤ ਉਹਦੇ ਜੀਵਨ ਦੇ ਅੰਦਰ ਹੋਣੀ ਚਾਹੀਦੀ ਹੈ। ਤੇ ਫਿਰ ਸਿੱਖ ਸ਼ੋਭਦਾ ਕਿੱਥੇ ਹੈ ਜੀ? ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਅੱਜ ਦੁਖਾਂਤ ਇਹ ਹੈ ਪਿਆਰ ਵਾਲਿਓ, ਅੱਜ ਸਾਡੇ ਬੱਚੇ, ਸਾਡੇ ਪਰਿਵਾਰ, ਸਾਡੀ ਜਵਾਨੀ, ਮੁਆਫ ਕਰਨਾ, ਬੁਰਾ ਨਾ ਮਨਾਉਣਾ, ਅਨੰਦਪੁਰ ਸਾਹਿਬ ਦੀ ਧਰਤੀ ਨੂੰ ਹੋਲਾ ਮਹੱਲੇ ਦਾ ਦਿਨ ਹੈ, ਜਾਂਦੇ ਨੇ, ਪਰ ਜਾਣ ਜਾਣ ਵਿੱਚ ਫਰਕ ਹੈ। ਕਈ ਭਾਗਾਂ ਵਾਲੇ ਤੁਹਾਡੇ ਵਰਗੇ ਸਿਆਣੇ ਜਾਂਦੇ ਨੇ, ਉਹ ਗੁਰਬਾਣੀ ਗਾਉਂਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ, ਇਤਿਹਾਸ ਸੁਣਦੇ ਨੇ ਤੇ ਗੁਰੂ ਗੁਰੂ ਜਪਦੇ ਨੇ, ਆਪਣੇ ਮਾਲਕ ਪਰਮਾਤਮਾ ਦਾ ਰੂਪ ਗੁਰੂ ਗੋਬਿੰਦ ਸਿੰਘ ਤੋਂ ਸਦਕੇ ਕੁਰਬਾਨ ਜਾਂਦੇ ਨੇ। ਕਹਿੰਦੇ, ਦਾਤਿਆ, ਤੇਰੇ ਚਰਨਾਂ ਵਰਗਾ ਕਿਤੇ ਹੋਰ ਸੁੱਖ ਆਨੰਦ ਨਹੀਂ ਹੈ। ਪਰ ਇੱਕ ਜਾਂਦੇ ਨੇ ਜਿਨ੍ਹਾਂ ਨੂੰ ਘਰੋਂ ਮਾਪਿਆਂ ਨੇ, ਪਰਿਵਾਰ ਨੇ ਦੱਸਿਆ ਨਹੀਂ ਸਮੇਂ ਨਾਲ, ਤੇ ਅੱਜ ਉਹ ਸੁਣਨਾ ਵੀ ਨਹੀਂ ਚਾਹੁੰਦੇ। ਬਸ ਫਤੂਰ ਦਿਮਾਗ ਵਿੱਚ ਚੜ੍ਹਿਆ ਹੁੱਲੜਬਾਜ਼ੀ ਦਾ, ਤੇ ਜਾਂਦੇ ਹਨ ਤੇ ਕਲਾਕਾਰਾਂ ਦੇ ਗੀਤ ਵਜਾਉਂਦੇ ਜਾਂਦੇ ਹਨ। ਜਿਹੜੇ ਇਸ ਰੂਪ ਵਿੱਚ ਜਾ ਰਹੇ ਨੇ, ਉਹਨਾਂ ਨੂੰ ਇੱਕ ਕਵੀ ਨੇ ਹੋਕਾ ਦੇ ਕੇ ਇੱਕ ਗੱਲ ਕਹੀ ਹੈ। ਉਹ ਕਹਿੰਦਾ, ਸਿੰਘਾ ਜੇ ਚੱਲਿਆ ਏ ਮਾਛੀਵਾੜੇ, ਉੱਥੇ ਆਖੀਂ ਕਰ ਕਰ ਹਾੜੇ। ਜੇ ਸਿੱਖਾ ਚੱਲਿਆ ਏ ਨਾ, ਤੇਰੀ ਦਿਮਾਗ 'ਚ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੀਆਂ ਕੁਰਬਾਨੀਆਂ ਹੋਣੀਆਂ ਚਾਹੀਦੀਆਂ।
ਇਹ ਬਾਹਰਲੇ ਰੰਗ ਭੰਗ ਦੇ ਵਿੱਚ ਨਾ ਗਵਾਚ, ਇਹਨਾਂ ਰੰਗਾਂ ਨਾਲ ਜੀਵਨ ਨਹੀਂ ਸੌਰਨਾ। ਰੰਗ ਅੰਦਰ ਪਿਆਰ ਦਾ, ਗੁਰਸਿੱਖੀ ਦਾ, ਗੁਰਮਤਿ ਸਿਧਾਂਤਾਂ ਦਾ, ਬਾਣੀ ਬਾਣੇ ਦਾ ਜੀਵਨ ਦੇ ਅੰਦਰ ਰੰਗ ਹੋਣਾ ਚਾਹੀਦਾ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ। ਤੂੰ ਭਾਗਾਂ ਵਾਲਿਆਂ ਵਿੱਚ ਆ ਜਾਏਗਾ ਜਿੱਦਣ ਲਾਲ ਰੰਗ ਦਾ ਅਰਥ ਹੈ ਪਿਆਰ ਦਾ ਰੰਗ ਤੇਰੇ ਜੀਵਨ 'ਚ ਆ ਗਿਆ। ਤੇ ਅਜੇ ਤਾਂ ਸਿੱਖ ਬਾਹਰ ਦੇ ਕੱਚਿਆਂ ਰੰਗਾਂ 'ਚ ਹੁੱਲੜਬਾਜ਼ੀਆਂ ਕਰਦੇ ਫਿਰਦੇ ਨੇ। ਸਿੱਖਾਂ ਦੇ ਘਰਾਂ ਦੇ ਜੰਮੇ ਕਾਕੇ ਦੁਨਿਆਵੀ ਤੌਰ ਤੇ ਤਾਂ ਹੋ ਸਕਦਾ ਹੈ ਉਹ ਗੱਡੀਆਂ ਟਰਾਲਿਆਂ ਦੇ ਮਾਲਕ ਹੋਣ, ਡਿਗਰੀਆਂ ਵੀ ਕਈਆਂ ਕੋਲ ਹੋ ਸਕਦੀਆਂ ਨੇ, ਪਰ ਉਹਨਾਂ ਬੱਚਿਆਂ ਨੂੰ ਜਪਜੀ ਸਾਹਿਬ, ਰਹਿਰਾਸ ਸਾਹਿਬ, ਨਿਤਨੇਮ ਦੀਆਂ ਬਾਣੀਆਂ ਦੀ ਕੋਈ ਸਾਰ ਕੀਮਤ ਨਹੀਂ। ਤੋ ਸਾਧ ਸੰਗਤ, ਉਸ ਕਵੀ ਨੇ ਹੌਕਾ ਲੈ ਕੇ ਗੱਲ ਕਹੀ ਹੈ, ਕਹਿੰਦਾ ਲਲਾਰੀ ਸਭ ਤੋਂ ਵੱਡਾ ਤਾਂ ਤੇਰੇ ਜੀਵਨ 'ਚ ਗੁਰੂ ਗੋਬਿੰਦ ਸਿੰਘ ਹੈ। ਕੇਸਗੜ੍ਹ ਦੀ ਧਰਤੀ ਤੇ ਖਲੋਤਾ ਅੱਜ ਵੀ ਬਾਪੂ ਉਡੀਕਦਾ ਪਿਆ ਏ, ਸਿੱਖ ਆਵੇ ਤਾਂ ਸਹੀ, ਮੈਂ ਉਹਦੀ ਆਤਮਾ ਦੇ ਅੰਦਰ ਪਿਆਰ ਦਾ ਰੰਗ ਅੱਜ ਵੀ ਭਰਨ ਵਾਸਤੇ ਤਿਆਰ ਹਾਂ। ਆਤਮ ਜਿਨੈ ਸਗਲ ਵਸ ਤਾਂ ਕੈ। ਆਤਮਾ ਨੂੰ ਚੀਨਣ ਵਾਲਾ ਕੋਈ ਸਿੱਖ ਆਵੇ, ਆਤਮਿਕ ਤਲ ਤੇ ਜਿਉਣ ਦੀ ਕੋਈ ਭਾਵਨਾ ਲੈ ਕੇ ਆਵੇ, ਤੇ ਮੈਂ ਉਹਨੂੰ ਸੂਰਮਾ ਬਣਾ ਦੇਵਾਂਗਾ। ਅੱਜ ਵੀ ਗੁਰੂ ਗੋਬਿੰਦ ਸਿੰਘ ਤਾਂ ਉਡੀਕਦੇ ਨੇ। ਤੇ ਭਾਵਨਾ ਹੋਣੀ ਚਾਹੀਦੀ ਹੈ, ਜਦੋਂ ਕੇਸਗੜ੍ਹ ਸਾਹਿਬ ਦੇ ਸਾਹਮਣੇ ਜਾਈਏ ਨਾ, ਤਖਤ ਸਾਹਿਬ ਦੇ, ਤੇ ਸਾਹਮਣੇ ਸਾਨੂੰ ਗੁਰੂ ਗੋਬਿੰਦ ਸਿੰਘ ਦਿਸਣਾ ਚਾਹੀਦਾ ਹੈ। ਤੇ ਗੁਰੂ ਗੋਬਿੰਦ ਸਿੰਘ ਬਾਹਾਂ ਖੁੱਲ੍ਹੀਆਂ ਕਰਕੇ ਅੱਜ ਵੀ ਕਹਿ ਰਹੇ ਨੇ, ਕੋਈ ਉੱਠੇ ਗੁਰੂ ਬੇਟਾ ਜੋ ਕਰੇ ਸੀਸ ਭੇਟਾ। ਕੋਈ ਆਵੇ ਤੁਹਾਡੇ ਚੋਂ ਮੇਰਾ ਸਿੱਖ ਬੱਚਾ, ਆਪਣੀ ਮੱਤ ਸਿਰ ਅਰਪਣ ਕਰੇ ਮੇਰੇ ਅੱਗੇ, ਸੀਸ ਭੇਟਾ ਕਰੇ, ਮੈਂ ਉਹਨੂੰ ਆਪਣਾ ਬਣਾ ਲਵਾਂਗਾ। ਸਿੱਖਾ ਜੇ ਚੱਲਿਆ ਏ ਮਾਛੀਵਾੜੇ, ਉਥੇ ਆਖੀਂ ਕਰ ਕਰ ਹਾੜੇ, ਓਏ ਤੇਰੀ ਫੁੱਟ ਨੇ ਬਾਗ ਉਜਾੜੇ, ਤੈਥੋਂ ਬਾਝ ਨਾ ਮੁੱਕਣ ਪੁਆੜੇ। ਪਾਈਏ ਕਲਗੀਧਰ ਦੀਆਂ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੱਖਾ ਜੇ ਚੱਲਿਆ ਏ ਸਰਹੰਦ, ਉਥੇ ਸੁੱਤੇ ਨੇ ਦੋ ਚੰਦ, ਕਲਗੀ ਵਾਲੇ ਦੇ ਫਰਜ਼ੰਦ, ਦਰਸ਼ਨ ਕਰੀਂ ਤੇ ਪਾਈਂ ਆਨੰਦ। ਪਾਈਏ ਕਲਗੀਧਰ ਦੀਆਂ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਫਿਰ ਉਹ ਤੀਸਰੇ ਬੰਦ 'ਚ ਕਹਿੰਦਾ ਏ ਲਿਖਾਰੀ, ਸਿੱਖਾ ਜੇ ਚੱਲਿਆ ਏ ਚਮਕੌਰ, ਉਥੇ ਸੁੱਤੇ ਨੇ ਦੋ ਭੌਰ, ਅਜੀਤ ਸਿੰਘ, ਜੁਝਾਰ ਸਿੰਘ। ਦਰਸ਼ਨ ਕਰੀਂ ਤੇ ਪਾਈਂ ਤੇ ਕਰੀਂ ਗੌਰ, ਸਿੱਖਾ ਜੇ ਚੱਲਿਆ ਏ ਚਮਕੌਰ, ਉਥੇ ਸੁੱਤੇ ਨੇ ਦੋ ਭੌਰ, ਦਰਸ਼ਨ ਪਾਈਂ ਤੇ ਕਰੀਂ ਗੌਰ, ਤੇਰੀ ਜ਼ਿੰਦਗੀ ਜਾਊਗੀ ਸੌਰ। ਪਾਈਏ ਕਲਗੀਧਰ ਦੀਆਂ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਕਦੇ ਸਮਾਂ ਸੀ, ਬਜ਼ੁਰਗਾਂ ਨੂੰ ਪੁੱਛਿਓ, ਇਤਿਹਾਸ ਪੜ੍ਹ ਕੇ ਦੇਖਿਓ ਆਪਣਾ ਖਾਲਸਾ ਜੀ, ਆਰੇ ਸਾਡਿਆਂ ਸਿਰਾਂ ਤੇ ਚੱਲਦੇ ਰਹੇ, ਪਰ ਅੱਜ ਆਰੇ ਸਿੱਖਾਂ ਦੇ ਸਿਰਾਂ ਤੇ ਨਹੀਂ, ਸਿੱਖਾਂ ਦੀਆਂ ਜੜ੍ਹਾਂ 'ਚ ਚੱਲ ਰਹੇ ਨੇ। ਸਾਡੇ ਸਿਧਾਂਤਾਂ ਤੇ ਹਮਲਾ।